ਲੋਕ ਸਭਾ ਸਾਲ 2024 ਦੀਆਂ ਚੋਣਾਂ ਨੂੰ ਲੈ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ Jalandhar ਵੱਲੋਂ ਇੱਕ ਖਾਸ ਤੌਰ ਤੇ ਉਪਰਾਲਾ ਕੀਤਾ ਗਿਆ ਫਸਟ ਟਾਈਮ ਵੋਟਰ ਵਾਸਤੇ। ਕਿਸ ਤਰੀਕੇ ਦੇ ਨਾਲ ਇਹਨੂੰ ਇੰਪਲੀਮੈਂਟ ਕੀਤਾ ਗਿਆ ਹੈ ਤੇ ਖਾਸ ਤੌਰ ਤੇ ਨਵੇਂ ਜਿਹੜੇ ਵੋਟਰਸ ਨੇ, ਉਹ ਕਿਸ ਤਰੀਕੇ ਨਾਲ ਵੱਧ ਚੜ੍ਹ ਕੇ VOTING ਵਾਲੇ ਦਿਨ 1 ਜੂਨ ਨੂੰ ਹਿੱਸਾ ਲੈ ਸਕਦੇ ਨੇ, ਇਸ ਵੇਲੇ ਮੇਰੇ ਨਾਲ ਗੱਲਬਾਤ ਕਰਨ ਲਈ ਆਈਏਐਸ ਡਾਕਟਰ ਹਿਮਾਂਸ਼ੂ ਅਗਰਵਾਲ ਮੌਜੂਦ ਨੇ, ਮੁੱਖ ਚੋਣ ਅਫਸਰ ਨੇ। ਕੀ ਤਿਆਰੀਆਂ ਨੇ ਤੇ ਕਿਸ ਤਰੀਕੇ ਦੇ ਨਾਲ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਹੈ? ਸਰ, ਸਵਾਗਤ ਹੈ PTC News ਤੇ।
ਬਹੁਤ ਬਹੁਤ ਧੰਨਵਾਦ ਪ੍ਰਭਨੀਤ ਜੀ।
ਡਾਕਟਰ ਸਾਹਿਬ, ਇੱਕ ਨਵਾਂ ਇਨੀਸ਼ੀਏਟ ਲਿਆ ਹੋਇਆ ਹੈ ਕਿ ਫਸਟ ਟਾਈਮ ਵੋਟਰ ਵਾਸਤੇ, ਡਿਟੇਲ ਚ ਜਾਣਕਾਰੀ ਜਾਣਨਾ ਚਾਹਾਂਗੇ ਤੇ ਖਾਸ ਤੌਰ ਤੇ ਉਹਦੇ ਪਿੱਛੇ ਦਾ ਇੱਕ ਮੁੱਖ ਏਜੰਡਾ।
ਬਿਲਕੁਲ ਜੀ, ਫਸਟ ਟਾਈਮ ਵੋਟਰਸ ਸਾਡੇ ਜਿਹੜੇ ਜ਼ਿਲ੍ਹੇ Jalandhar ਦੇ, ਅਸੀਂ ਪਿੱਛੇ ਕਾਫੀ ਇਹਦੇ ਵਿੱਚ ਨਿਰੀਖਣ ਕੀਤਾ, ਸਰਵੇ ਕਰਵਾਇਆ ਕਿ ਸਾਡੀ ਜਿਹੜੀ VOTING percentage ਹੈ ਪਿਛਲੇ ਕੁਝ ਚੋਣਾਂ ਦੇ ਵਿੱਚ ਕਾਫੀ ਘੱਟ ਰਹੀ ਹੈ।
ਜੀ
ਅਤੇ ਇਹਦਾ ਇੱਕ ਮੁੱਖ ਕਾਰਨ ਸੀਗਾ ਕਿ ਸਾਡੇ ਜਿਹੜੇ ਫਸਟ ਟਾਈਮ ਵੋਟਰਸ ਸੀ, ਉਹਨਾਂ ਦੀ ਵੋਟਾਂ ਤਾਂ ਬਣ ਜਾਂਦੀਆਂ 18 ਸਾਲ ਦੇ ਜਦੋਂ ਹੁੰਦੇ ਨੇ, ਬਟ VOTING ਵਾਲੇ ਦਿਨ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਵੋਟ ਪਾਉਣ ਨਹੀਂ ਜਾਂਦੇ।
ਬਿਲਕੁਲ।
ਹੋ ਸਕਦਾ ਹੈ ਉਹਨਾਂ ਨੂੰ ਅਜੇ ਪ੍ਰੋਪਰ ਅਵੇਅਰਨੈਸ ਨਾ ਹੋਵੇ, ਅੰਦਰੋਂ ਮੋਟੀਵੇਸ਼ਨ ਨਾ ਹੋਵੇ।
ਜੀ
ਸੋ ਇਸ ਕਰਕੇ ਅਸੀਂ ਸੋਚਿਆ ਕਿ ਉਹਨਾਂ ਨੂੰ ਇਸ ਵਾਰੀ ਮੋਟੀਵੇਟ ਕਰਨ ਲਈ ਨਾਲ ਨਾਲ ਅਸੀਂ ਅਵੇਅਰਨੈਸ ਕੈਂਪੇਨ ਤਾਂ ਚਲਾਉਂਦੇ ਹੀ ਹਾਂ।
ਜੀ
ਮੈਂ ਸਕੂਲ ਕਾਲਜਾਂ 'ਚ ਜਾ ਰਿਹਾ ਨਾ, ਮੇਰੇ ਸਾਰੇ ਆਫਿਸਰਸ ਜਿਹੜੇ ਨੇ, ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਅਸੀਂ ਸਾਰੇ ਕਾਲਜਾਂ, ਯੂਨੀਵਰਸਿਟੀਜ਼ ਨੂੰ ਕਵਰ ਕਰ ਰਹੇ ਹਾਂ।
ਹੂੰ ਹੂੰ ਹੂੰ
ਬਟ ਇੱਕ ਉਹਨਾਂ ਨੂੰ ਮੋਟੀਵੇਸ਼ਨ ਦੇਣ ਲਈ, ਜਿਹੜੀ ਆਪਾਂ ਫੈਸਟੀਵਲ ਆਫ ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹਾਂ ਕਿ ਅਸੀਂ ਇੱਕ ਉਤਸਵ ਮਨਾ ਰਹੇ ਹਾਂ, ਲੋਕਤੰਤਰ ਦਾ ਤਿਉਹਾਰ ਮਨਾ ਰਹੇ ਹਾਂ, ਤਾਂ ਉਹ ਉਤਸਵ ਵਾਲੀ ਫੀਲਿੰਗ ਦੇਣ ਲਈ ਅਸੀਂ ਕੁਛ ਨਾ ਕੁਛ ਜਿਹੜੇ ਇਨਸੈਂਟਿਵ ਵੀ ਸ਼ੁਰੂ ਕੀਤੇ, ਇੱਕ ਸਕੀਮਸ ਅਸੀਂ ਸ਼ੁਰੂ ਕੀਤੀਆਂ।
ਜੀ, ਲੋਕਤੰਤਰ ਦਾ ਤੇ ਹੂੰ ਹੂੰ
ਪਿੱਛੇ ਅਸੀਂ ਹੋਟਲ ਐਂਡ ਰੈਸਟੋਰੈਂਟ ਐਸੋਸੀਏਸ਼ਨ ਜਿਹੜੀ ਸੀ, ਉਹਨਾਂ ਨੂੰ ਸੱਦਿਆ, ਉਹਨਾਂ ਨੂੰ ਪੁੱਛਿਆ ਕਿ ਉਹ ਕੀ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਆ, ਅਤੇ ਵੈਰੀ ਗ੍ਰੇਸ਼ੀਅਸਲੀ ਉਹਨਾਂ ਨੇ ਸਾਨੂੰ ਕਿਹਾ ਕਿ ਜਿਹੜੇ ਵੀ ਵੋਟਰ ਸਾਡੇ first time voter, youth voters 1 ਜੂਨ ਨੂੰ ਵੋਟ ਪਾ ਕੇ ਆਉਣਗੇ, ਆਪਣੀ ਉਂਗਲੀ 'ਤੇ ਸਿਆਹੀ ਦਾ ਨਿਸ਼ਾਨ ਦਿਖਾਉਣਗੇ, ਤਾਂ ਉਹਨਾਂ ਨੂੰ 25% ਉਹ ਆਪਣਾ ਡਿਸਕਾਊਂਟ ਫੂਡ ਬਿਲਸ ਦੇ ਵਿੱਚ ਦੇਵਾਂਗੇ।
ਹੂੰ ਹੂੰ ਜੀ, ਅੱਛਾ।
ਜਦੋਂ ਇਹ ਗੱਲ ਕੀਤੀ, ਅਸੀਂ ਲੋਕਾਂ ਨੂੰ ਦੱਸਿਆ, ਤਾਂ ਕਾਫੀ ਉਹਦੇ ਵਿੱਚ ਇੱਕ ਸਮਰਥਨ ਮਿਲਿਆ ਲੋਕਾਂ ਨੂੰ।
ਹੂੰ ਹੂੰ
ਹੁਣੇ ਪਿੱਛੇ ਕੱਲ੍ਹ ਜਾਂ ਪਰਸੋਂ ਸਾਡੇ ਜਿਹੜੇ ਆਈਲਸ ਐਸੋਸੀਏਸ਼ਨਸ ਨੇ, ਟਰੈਵਲ ਏਜੰਟ ਐਸੋਸੀਏਸ਼ਨ ਹੈ, ਇਮੀਗ੍ਰੇਸ਼ਨ ਕੰਸਲਟੈਂਟਸ ਨੇ, ਉਹਨਾਂ ਨੇ ਹੁਣ ਅਨਾਉਂਸ ਕੀਤਾ ਹੈ ਕਿ ਜਿਹੜੇ ਵੀ ਬੱਚੇ ਜਾਂ ਜਿਹੜੀ ਉਹਨਾਂ ਨੇ ਸਾਰੇ ਲੋਕਾਂ ਲਈ ਕੀਤਾ ਕਿ ਜਿੰਨੇ ਵੀ ਲੋਕੀ ਨੇ ਉਹ 1 ਜੂਨ ਨੂੰ ਆਪਣੀ ਵੋਟ ਪਾਉਂਦੇ ਨੇ, ਆਪਣੀ ਜਿਹੜੀ ਸਿਆਹੀ ਵਾਲੀ ਉਂਗਲ ਦਿਖਾਉਂਦੇ ਨੇ, 7 ਜੂਨ ਤੱਕ, ਯਾਨੀ ਇੱਕ ਹਫ਼ਤੇ ਤੱਕ ਉਹਨਾਂ ਦੇ ਜਿਹੜੇ ਆਈਲਸ ਕੋਰਸਿਸ ਨੇ ਉਹ 50% ਡਿਸਕਾਊਂਟ ਮਿਲੂਗਾ ਇੱਕ ਮਹੀਨੇ ਲਈ ਉਹਨਾਂ ਨੂੰ।
ਹੂੰ ਜੀ, ਅੱਛਾ। ਹੂੰ ਅੱਛਾ।
ਅਤੇ ਜਿਹੜੀ ਉਹਨਾਂ ਦੀ ਕੋਈ ਟਿਕਟ ਵਗੈਰਾ ਬੁਕਿੰਗ ਕਰਾਉਣੀ ਹੈ ਜਾਂ ਕੋਈ ਵੀ ਉਹਨਾਂ ਨੇ ਆਪਣਾ ਟਰੈਵਲ ਕੋਈ ਪਲਾਨ ਬੁੱਕ ਕਰਵਾਉਣਾ ਹੈ, ਉਹਦੇ ਸਰਵਿਸ ਚਾਰਜਿਸ ਦੇ ਵਿੱਚ 50% ਡਿਸਕਾਊਂਟ ਦੇਣਗੇ।
ਹੂੰ ਹੂੰ ਹੂੰ
ਸੋ ਬੜਾ ਹੀ ਵਧੀਆ। ਐਂਡ ਇਹ ਗੱਲਾਂ ਜਦੋਂ ਸੁਣਦੇ ਨੇ ਹੋਰ ਵੀ ਬਾਕੀ ਮੈਨੂੰ ਕਈ ਇੱਕ ਅੱਗੇ ਅਗਾਂਹ ਇੱਕ ਹੋਰ ਸਾਡੇ ਕੋਲ ਐਸੋਸੀਏਸ਼ਨ ਆਈ ਹੈ, ਮੈਂ ਬਾਅਦ 'ਚ ਜਦੋਂ ਅਸੀਂ ਅਨਾਉਂਸ ਕਰਾਂਗੇ ਉਦੋਂ ਕਰਾਂਗੇ।
ਹੂੰ ਹੂੰ
ਉਹ ਸੁਣ ਕੇ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕੀ ਵੀ ਜੁੜ ਰਹੇ ਨੇ ਇੱਦਾਂ ਦੀ ਚੀਜ਼, ਆਪਣੇ ਆਪ ਜੁੜ ਰਹੇ ਆ।
ਹੂੰ ਆਪਣੇ ਆਪ ਦਾ ਇੱਕ ਵੱਖਰਾ ਇਨੀਸ਼ੀਏਟ ਹੈ ਇਹ। ਹਾਂ।
ਬਿਲਕੁਲ, ਕੋਈ ਉਹਨਾਂ ਦੇ ਦਬਾਅ ਨਹੀਂ, ਕੋਈ ਕੁਛ ਨਹੀਂ, ਕੋਈ ਪ੍ਰਸ਼ਾਸਨ ਨੇ ਕੁਛ ਨਹੀਂ ਕਿ ਆਪਣੇ ਆਪ ਆ ਕੇ ਸਾਨੂੰ ਕਹਿੰਦੇ ਕਿ sir, we also want to join you, we also want to support you.
ਹੂੰ ਜੀ contribute ਕਰ ਸਕਦੇ ਹਾਂ ਅਸੀਂ ਕਿਸੇ
ਤੇ ਅਸੀਂ ਬੇਸਿਕਲੀ ਪਲਾਨ ਇਹ ਹੈ ਕਿ ਯੂਥ ਵੋਟਰਸ ਨੂੰ ਅਸੀਂ ਜਿਹੜਾ ਹੈ ਉਹਨਾਂ ਨੂੰ ਮੋਟੀਵੇਟ ਕਰੀਏ, they should know about elections, ਉਹਨਾਂ ਨੂੰ ਵੀ ਪਤਾ ਹੈ ਡੈਮੋਕ੍ਰੇਸੀ 'ਚ ਕਿਵੇਂ ਪਾਰਟਿਸਿਪੇਟ ਕਰਨਾ ਹੈ।
ਯੂਥ ਵੋਟਰ ਨੂੰ। ਜੀ। ਹੂੰ ਹੂੰ
ਐਂਡ ਮਈ ਦੇ ਮਹੀਨੇ 'ਚ ਤੁਸੀਂ ਦੇਖੋਗੇ ਅਸੀਂ ਸਾਰਾ ਪ੍ਰਸ਼ਾਸਨ ਹੀ ਉਹਨਾਂ ਕੋਲ ਜਾਊਗਾ, ਉਹਨਾਂ ਨੂੰ ਅਵੇਅਰ ਕਰੂਗਾ, ਉਹਨਾਂ ਨੂੰ ਮੋਟੀਵੇਟ ਕਰੂਗਾ।
ਬਿਲਕੁਲ ਠੀਕ ਹੈ। ਜੀ। ਮੇਰਾ ਇੱਕ ਹੋਰ ਸਰ ਸਵਾਲ ਹੈ ਕਿ ਸਟੈਟ ਤੁਸੀਂ ਪਿਛਲਿਆਂ ਤੇ ਵੀ ਐਨਾਲਿਸਿਸ ਕੀਤਾ ਹੋਵੇਗਾ, ਕਈ ਡਿਸਟ੍ਰਿਕਟ ਦੇ ਇਹੋ ਜਿਹੇ ਹਿੱਸੇ ਨੇ ਵੋਟਰ ਚਾਹ ਕੇ ਵੀ ਕਈ ਵਾਰੀ ਵੋਟ ਪਾਉਣ ਨਹੀਂ ਜਾਂਦਾ, ਟਰਨ ਆਊਟ ਕਿਤੇ ਨਾ ਕਿਤੇ ਘੱਟ ਹੈ। ਇਹਨੂੰ ਲੈ ਕੇ ਸਵੀਪ ਪ੍ਰੋਗਰਾਮ ਦੇ ਵਿੱਚ ਕੁਝ ਖਾਸ ਤਰੀਕੇ ਦੀਆਂ ਐਕਟੀਵਿਟੀਜ਼ ਜਿਹੜੀਆਂ ਤਾਂ ਕਿ VOTING percentage ਵਧੇ, 1 ਜੂਨ ਨੂੰ ਗਰਮੀ ਵੀ ਬਹੁਤ ਹੋਏਗੀ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਕਿਸ ਤਰੀਕੇ ਦੀ ਉਹਦੇ 'ਚ ਵੀ ਪਲੈਨਿੰਗ ਹੈ ਤੇ ਲੋਕਾਂ ਨੂੰ ਅਪੀਲ ਵੀ ਤੁਸੀਂ ਕਿਸ ਤਰੀਕੇ ਨਾਲ ਕਰਦੇ?
ਬਿਲਕੁਲ, ਅਸੀਂ ਬਿਲਕੁਲ ਇਹਦੀ ਮਾਈਕਰੋ ਐਨਾਲਿਸਿਸ ਕੀਤੀ ਹੈ।
ਹੂੰ
ਅਸੀਂ ਜਿੰਨੇ ਸਾਡੇ ਪੋਲਿੰਗ ਬੂਥ ਹੈ, ਉਹ ਜਿੱਥੇ ਪਿਛਲੇ ਕਈ ਚੋਣਾਂ ਦੇ ਵਿੱਚ ਹਿਸਟੋਰੀਕਲੀ ਘੱਟ VOTING percentage ਹੁੰਦੀ ਹੈ, ਉਹਦੇ ਵਿੱਚ ਅਸੀਂ ਜਾ ਕੇ ਦੇਖਿਆ, ਜਿਵੇਂ ਸਾਨੂੰ ਇੱਕ ਪਤਾ ਲੱਗਿਆ ਸੀ ਸਾਡੇ ਕੰਟੋਨਮੈਂਟ 'ਚ ਘੱਟ VOTING ਹੁੰਦੀ ਹੈ।
ਜੀ। ਬਿਲਕੁਲ। ਹੂੰ
ਸੋ ਸਾਡੀ ਟੀਮ ਜਿਹੜੀ ਹੈ ਇੱਥੇ ਕੋਰ ਕਮਾਂਡਰ ਸਾਹਿਬ ਨੂੰ ਮਿਲੀ, ਉਹਨਾਂ ਨੂੰ ਅਸੀਂ ਕਿਹਾ ਕਿ ਬਈ ਇਹ ਰੀਜ਼ਨ ਹੈ ਇਹਦੇ ਵਿੱਚ, ਇਸ ਕਰਕੇ ਘੱਟ ਹੋ ਰਹੀ ਹੈ।
ਹੂੰ
ਉੱਥੇ ਅਸੀਂ ਸਪੈਸ਼ਲ ਕੈਂਪੇਨ ਚਲਾ ਰਹੇ ਹਾਂ, ਡੋਰ ਟੂ ਡੋਰ ਅਸੀਂ ਸਰਵੇ ਕਰਵਾ ਰਹੇ ਹਾਂ।
ਰਾਈਟ। ਜੀ।
ਜੇ ਕੋਈ, ਕਿਉਂਕਿ ਉੱਥੇ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਬਾਹਰੋਂ ਫੈਮਲੀਜ਼ ਆਉਂਦੀਆਂ, ਫਿਰ ਜਦੋਂ ਬਦਲੀਆਂ ਹੁੰਦੀਆਂ ਉਹ ਚਲੇ ਜਾਂਦੇ ਨੇ।
ਹੂੰ ਹੂੰ
ਸੋ ਉਹਨਾਂ ਦੀ ਅਸੀਂ ਡੋਰ ਟੂ ਡੋਰ ਕੈਂਪੇਨ ਚਲਾ ਰਹੇ ਹਾਂ, ਜਿਹਦੀ ਵੋਟ ਨਹੀਂ ਬਣੀ ਉਹਦੀ ਬਣਵਾ ਰਹੇ ਹਾਂ, ਕਿਉਂਕਿ 4 ਮਈ ਤੱਕ ਤੁਸੀਂ ਹਜੇ ਵੀ ਵੋਟ ਬਣਵਾ ਸਕਦੇ ਹੋ ਆਪਣੀ।
ਜੀ। ਜੀ।
ਐਂਡ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਅਸੀਂ। ਉਹਨਾਂ ਲਈ ਮਾਡਲ ਪੋਲਿੰਗ ਬੂਥ ਜਿਹੜਾ ਕ੍ਰੀਏਟ ਕੀਤਾ ਜਾਊਗਾ।
ਹੂੰ
ਜਿਵੇਂ ਤੁਸੀਂ ਦੱਸਿਆ ਕਿ ਗਰਮੀ ਬਹੁਤ ਹੋਣੀ ਹੈ, ਛੁੱਟੀ ਹੋਣੀ ਹੈ, ਸ਼ਨੀਵਾਰ ਵੈਸੇ ਵੀ ਹੈ ਅਤੇ ਵੈਸੇ ਵੀ ਛੁੱਟੀ ਹੁੰਦੀ ਹੈ, ਅਤੇ ਅਸੀਂ ਉਹਦੇ ਲਈ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ।
ਜੀ। ਬਿਲਕੁਲ।
ਅਸੀਂ ਅਗਾਂਹ ਹੁਣ ਵੀਡੀਓ ਸੀਰੀਜ਼ ਜਾਰੀ ਕਰਾਂਗੇ, ਜਿਸ 'ਚ ਤੁਹਾਨੂੰ ਨੋ your booth ਕਰਕੇ ਉਹਦੀ ਸਾਰਾ ਦਿਖਾਵਾਂਗੇ ਕਿ ਤੁਹਾਡਾ ਬੂਥ ਕਿੱਦਾਂ ਦਾ ਹੋਊਗਾ, ਰੈੱਡ ਕਾਰਪੇਟ ਲੱਗਾ ਹੋਣਾ, ਟੈਂਟ ਲੱਗੇ ਹੋਣੇ ਹੈ, ਰਿਫਰੈਸ਼ਮੈਂਟਸ ਹੋਣੀਆਂ, ਪੀਣ ਦਾ ਪਾਣੀ, ਟੋਇਲਟ, ਸਾਰਾ ਕੁਛ, ਐਵਰੀ ਫੈਸਿਲਿਟੀ, ਸੀਨੀਅਰ ਸਿਟੀਜ਼ਨ ਲਈ ਵੀਲ ਚੇਅਰਸ ਹੋਣੀ ਹੈ।
ਹੂੰ ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਬਿਲਕੁਲ ਠੀਕ ਹੈ। ਹੂੰ ਬਿਲਕੁਲ। ਸੀਨੀਅਰ ਸਿਟੀਜ਼ਨ ਲਈ ਵੀ ਅਲੱਗ ਤੋਂ ਸਾਰੇ। ਹੂੰ ਐਗਜ਼ੈਕਟਲੀ।
ਅਤੇ ਲੋਕਾਂ ਨੂੰ ਕਈ ਵਾਰੀ ਇਹ ਹੁੰਦਾ ਹੈ, ਸਪੈਸ਼ਲੀ ਉਹੀ ਫਸਟ ਟਾਈਮ ਵੋਟਰ ਜਾਂ ਥੋੜ੍ਹੇ ਜਿਹੇ ਜਿਵੇਂ ਬਜ਼ੁਰਗ ਹੋ ਗਏ, ਦਿਵਿਆਂਗ ਹੋ ਗਏ, ਕਿ ਪਤਾ ਨਹੀਂ ਅਸੀਂ ਜਾਵਾਂਗੇ ਸਾਨੂੰ ਲਾਈਨਾਂ 'ਚ ਲੱਗਣਾ ਪੈਣਾ, ਸਾਡੀ ਕੋਈ ਉੱਥੇ ਖੱਜਲ ਖੁਆਰੀ ਹੋ ਜਾਣੀ ਹੈ।
ਜੀ। ਹੂੰ ਬਿਲਕੁਲ। ਹੂੰ
So we want to create that image in the minds of people ਕਿ ਤੁਸੀਂ ਜੇ ਆਓਗੇ ਤੁਹਾਡਾ ਉੱਥੇ ਸਵਾਗਤ ਹੋਣਾ, ਤੁਹਾਨੂੰ ਖੱਜਲ ਖੁਆਰੀ ਨਹੀਂ ਹੋਣੀ।
ਬਿਲਕੁਲ ਠੀਕ ਹੈ। ਤੇ ਨਾਲ ਇੱਕ ਖਾਸ ਤੌਰ ਤੇ ਇੱਕ ਗੱਲ ਹੋਰ ਵੀ ਮੈਂ ਇਹਦੇ ਵਿੱਚ ਤੁਹਾਨੂੰ ਕਹਿਣਾ ਚਾਹਾਂਗਾ ਕਿ 1 ਤਰੀਕ ਨੂੰ ਛੁੱਟੀ ਵਾਲਾ ਦਿਨ ਨਾ ਸਮਝਿਆ ਜਾਵੇ ਖਾਸ ਤੌਰ ਤੇ।
ਬਿਲਕੁਲ ਨਹੀਂ ਸਮਝਿਆ ਜਾਵੇ ਇਹ, ਮਤਲਬ ਛੁੱਟੀ ਇਸ ਕਰਕੇ ਥੋੜ੍ਹੀ ਹੈ ਕਿ ਆਪਾਂ ਘਰਾਂ 'ਚ ਬੈਠੀਏ।
ਜੀ।
ਇਹ ਛੁੱਟੀ ਇਸ ਕਰਕੇ ਹੁੰਦੀ ਹੈ ਕਿ ਤੁਸੀਂ ਜਾ ਕੇ ਆਪਣੀ ਵੋਟ ਦਾ ਅਧਿਕਾਰ ਜਿਹੜਾ ਯੂਜ਼ ਕਰੋ।
ਬਿਲਕੁਲ ਠੀਕ ਹੈ। ਅਧਿਕਾਰ ਜਿਹੜਾ। ਬਿਲਕੁਲ।
ਐਂਡ ਜਿਹੜਾ ਆਈਲਸ ਵਾਲਾ ਅਤੇ ਟਰੈਵਲ ਏਜੰਟ ਵਾਲਾ ਵੀ ਅਸੀਂ ਅਨਾਉਂਸ ਕੀਤਾ, ਉਹਦੇ ਵਿੱਚ ਮੈਂ ਸਪੈਸ਼ਲੀ ਅਪੀਲ ਕੀਤੀ ਹੈ ਕਿ ਤੁਸੀਂ ਜਿੱਥੇ ਜਾਣਾ ਜਾਓ, ਬਟ 1 ਜੂਨ ਤੋਂ ਬਾਅਦ ਆਪਣੀ ਵੋਟ ਪਾ ਕੇ, ਇਹ ਤਾਂ ਕਰਕੇ ਤੁਹਾਨੂੰ ਅਸੀਂ ਡਿਸਕਾਊਂਟ ਵੀ ਦਵਾ ਰਹੇ ਹਾਂ।
ਹੂੰ ਜੀ। ਬਿਲਕੁਲ ਠੀਕ ਹੈ। 7 ਦਿਨ ਦੀ ਜਿਹੜੀ ਹੈ ਕਿਸ਼ਤ ਦਿੱਤੀ ਹੈ ਤੁਸੀਂ।
ਬਿਲਕੁਲ ਜੀ, ਤੁਸੀਂ ਪਲਾਨ ਕਰੋ, ਤੁਸੀਂ ਪਹਾੜਾਂ 'ਤੇ ਜਾਓ, ਤੁਸੀਂ ਬਾਹਰ ਜਾਓ, ਬਟ ਆਪਣੀ ਵੋਟ ਪਾ ਕੇ ਜਾਓ ਅਤੇ ਨਾਲ ਤੁਹਾਨੂੰ ਡਿਸਕਾਊਂਟ ਵੀ ਅਸੀਂ ਦਵਾ ਤਾ ਉਹਦੇ ਵਿੱਚ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅਖੀਰਲਾ ਮੇਰਾ ਸਰ ਸਵਾਲ ਹੈ ਕਿ ਜੇਕਰ ਕਿਸੇ ਲੋਕ ਨੂੰ, ਖਾਸ ਕਰਕੇ Jalandhar ਦੇ ਡਿਸਟ੍ਰਿਕਟ ਦੇ ਲੋਕਾਂ ਦੀ ਗੱਲ ਕਰੀਏ, 16,42,000 ਵੋਟਰ ਹੈ, ਕੋਈ ਤਰੀਕੇ ਦੀ ਜਾਣਕਾਰੀ ਚਾਹੀਦੀ ਹੈ, ਕੋਈ ਨੰਬਰ, ਐਪ ਤੇ ਜਿੱਥੇ ਜਾ ਕੇ ਲੌਗਇਨ ਕਰ ਸਕਦਾ ਤੇ ਸਾਰੀ ਇਨਫੋਰਮੇਸ਼ਨ ਲੈ ਸਕਦਾ, ਉਹਦੇ ਬਾਰੇ ਵੀ ਗਾਈਡ ਕਰ।
ਬਿਲਕੁਲ, ਸਭ ਤੋਂ ਸੌਖਾ ਤਰੀਕਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਤੁਸੀਂ 1950 ਜਿਹੜਾ ਨੰਬਰ ਹੈ, ਸਾਡਾ ਟੋਲ ਫ੍ਰੀ ਨੰਬਰ ਹੈ। ਕੁਛ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਇਸ 'ਤੇ ਡਾਇਲ ਕਰੋ। ਤੁਹਾਨੂੰ ਆਪਣੇ ਵੋਟ ਕਿੱਦਾਂ ਬਣਾਉਣਾ ਹੈ, ਤੁਹਾਨੂੰ ਕੋਈ ਸ਼ਿਕਾਇਤ ਹੈ, ਤੁਹਾਨੂੰ ਆਪਣੇ ਬੂਥ ਬਾਰੇ ਜਾਣਕਾਰੀ ਲੈਣੀ ਹੈ, ਤੁਸੀਂ MCC violation ਬਾਰੇ ਸਾਨੂੰ ਜਾਣਕਾਰੀ ਦੇਣੀ ਹੈ, 1950 ਦੱਸੋ। ਸਾਡਾ 24 ਘੰਟੇ ਚੱਲਦਾ, ਇਮੀਡੀਏਟਲੀ ਅਸੀਂ ਐਕਸ਼ਨ ਕਰਾਂਗੇ। ਜੇ ਤੁਸੀਂ ਮੋਬਾਈਲ ਚਲਾ ਸਕਦੇ ਹੋ, ਤੁਹਾਡੇ ਕੋਲ ਐਪ ਹੈ, MCC violation ਬਾਰੇ ਤੁਸੀਂ ਸਾਨੂੰ ਕੋਈ ਜਾਣਕਾਰੀ ਦੇਣੀ ਹੈ ਕਿ ਵੀ ਚੋਣ ਜਾਬਤੇ ਦੀ ਉਲੰਘਣਾ ਹੋ ਰਹੀ ਹੈ, ਸੀ ਵਿਜਲ ਕਰਕੇ ਸਾਡਾ ਇੱਕ ਐਪ ਹੈ, ਉਸ 'ਤੇ ਤੁਸੀਂ ਕੋਈ ਵੀ ਫੋਟੋ ਪਾਓਗੇ ਜਾਂ ਇਨਫੋਰਮੇਸ਼ਨ ਦੋਗੇ, ਵਿਦਇਨ 100 ਮਿੰਟਸ ਸਾਡੀ ਮਤਲਬ 27 ਟੀਮਾਂ ਹਰ ਵੇਲੇ ਜਿਹੜੀ ਹੈ ਜ਼ਿਲ੍ਹੇ 'ਚ ਮੌਜੂਦ ਹੁੰਦੀਆਂ, ਇਮੀਡੀਏਟਲੀ ਉੱਥੇ ਪਹੁੰਚ ਕੇ ਉਸ 'ਤੇ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਸਾਡੀ ਵੈਬਸਾਈਟ ਹੈ, NVSP ਹੈ, ਉਸ 'ਤੇ ਤੁਸੀਂ ਆਪਣੀ ਜਿਹੜੀ ਵੋਟ ਬਾਰੇ ਜਾਣਕਾਰੀ ਲੈ ਸਕਦੇ ਹੋ। ਸਾਡਾ ਇਲੈਕਸ਼ਨ ਸੈੱਲ ਮੇਰੇ ਆਫਿਸ ਦੇ ਵਿੱਚ ਤੇ ਸਾਡੇ ਜਿੰਨੇ ਵੀ AROs, assistant returning officer ਹੁੰਦੇ ਆ, ਜਿਹੜੇ ਕਿ ਮੋਸਟਲੀ SDM ਸਾਹਿਬ ਦੇ ਦਫ਼ਤਰ ਹੈ ਜਾਂ ਸਾਡੇ ਤਿੰਨ PCS officers ਹੈ, ਉਹਨਾਂ ਦੇ ਦਫ਼ਤਰਾਂ 'ਚ ਬਣੇ ਹੋਏ ਨੇ, ਉੱਥੇ ਜਾ ਕੇ ਤੁਸੀਂ ਆਪਣੇ ਵੋਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। I am sure ਜਿਹੜੇ ਕਿ ਫਸਟ ਟਾਈਮ ਵੋਟਰਸ ਵੀ ਹੈ ਤੇ ਉਸ ਤੋਂ ਇਲਾਵਾ ਜਿਹੜੇ ਪੁਰਾਣੇ ਵੋਟਰਸ ਹੈ, ਤੁਸੀਂ ਆਪਣੇ ਇਲਾਕੇ ਦੇ BLO, ਜਿਹੜੇ ਬੂਥ ਲੈਵਲ ਆਫੀਸਰਸ ਹੈ, ਉਸ ਤੋਂ ਆਪਣੀ ਕਿਸੇ ਵੀ ਵੋਟ ਸੰਬੰਧੀ ਜਾਂ ਪੋਲਿੰਗ ਬੂਥ ਸੰਬੰਧੀ ਜਿਹੜੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।
ਸ਼ੁਕਰੀਆ ਸਰ ਬਹੁਤ ਬਹੁਤ। ਇਹ ਸਨ ਡਿਪਟੀ ਕਮਿਸ਼ਨਰ IAS doctor Himanshu Agarwal ਤੇ ਮੁੱਖ ਚੋਣ ਅਫਸਰ Jalandhar. ਡਿਟੇਲ 'ਚ ਜਾਣਕਾਰੀ ਦਿੱਤੀ ਹੈ ਤੇ ਖਾਸ ਤੌਰ ਤੇ ਯੂਥ ਵੋਟਰਾਂ ਲਈ ਤੇ ਇੱਕ ਜਿਹੜੀ ਡਿਸਕਾਊਂਟ ਦੀ ਗੱਲ ਆਖੀ ਹੈ, ਆਈਲੈਟਸ ਸੈਂਟਰਸ ਹੋਣ, ਟੂਰ ਐਂਡ ਟਰੈਵਲ ਦਾ ਏਅਰਫੇਅਰ ਹੋਵੇ ਤੇ ਨਾਲ ਖਾਸ ਤੌਰ ਤੇ ਰੈਸਟੋਰੈਂਟ, ਉਹਨਾਂ ਤੇ ਇੱਕ ਖਾਸ ਇਨੀਸ਼ੀਏਟ ਲੈ ਕੇ ਜਿਹੜਾ ਹੈ ਕਿ ਅੱਗੇ ਆਏ ਨੇ। ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਪ੍ਰਯਾਸ ਇਹ ਸਾਰੀਆਂ ਗੱਲਾਂ ਦੇ ਮਗਰ ਇਹੀ ਹੈ ਕਿ ਵੱਧ ਤੋਂ ਵੱਧ ਜਿਹੜਾ ਵੋਟਰ, ਖਾਸ ਕਰਕੇ ਨਵਾਂ ਵੋਟਰ, ਆਪਣੀ ਵੋਟ ਦਾ ਕਾਸਟ ਕਰੇ। ਤੇ ਯਾਦ ਰੱਖਣਾ ਕਿ 1 ਜੂਨ ਜਿਹੜਾ ਹੈ ਕਿ ਉਹ ਛੁੱਟੀ ਦਾ ਦਿਨ ਨਹੀਂ ਹੈ, ਉਸ ਦਿਨ ਜ਼ਰੂਰ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੋ ਤਾਂ ਕਿ ਇੱਕ ਲੋਕਤੰਤਰ ਦੀ ਮਜ਼ਬੂਤ ਨੀਂਹ ਨੂੰ ਰੱਖੋ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.